ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਲੀਡਰਾਂ ਨੂੰ ਅਤੇ ਸਾਰੀ ਜਥੇਬੰਦੀ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜਿਵੇਂ ਆਪਾਂ ਤੇਈ ਮਾਰਚ ਨੂੰ ਸ਼ਹੀਦ ਆਜ਼ਮ ਦਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸ਼ਹੀਦੀ ਦਿਹਾੜਾ ਮਨਾਇਆ, ਜਿਨ੍ਹਾਂ ਨੇ ਫਰੰਗੀ ਸਰਕਾਰ ਨੂੰ ਦੇਸ਼ ਦੇ ਵਿੱਚੋਂ ਕੱਢਿਆ, ਦੇਸ਼ ਦੀ ਆਜ਼ਾਦੀ ਲੈ ਕੇ ਦਿੱਤੀ, ਔਰ ਉਹਦੇ ਨਾਲ ਨਾਲ ਦੋ ਹਜ਼ਾਰ ਚਾਰ ਦੇ ਵਿੱਚ ਉਨੱਤੀ ਮਾਰਚ ਨੂੰ ਬਿਜਲੀ ਬਿੱਲਾਂ ਦੀ ਲੜਾਈ ਲੜਦਿਆਂ ਭਾਈ ਅੰਗਰੇਜ਼ ਸਿੰਘ ਬਾਕੀਪੁਰ, ਮੁੱਛ ਫੁੱਟ ਗੱਭਰੂ ਨੌਜਵਾਨ, ਔਰ ਉਹਨਾਂ ਨੇ ਮਾਨਾ ਵਾਲੇ ਸਟੇਸ਼ਨ ਤੇ ਚੌਵੀ ਘੰਟੇ ਦਾ ਧਰਨਾ ਲੱਗਾ ਹੋਇਆ ਸੀ ਔਰ ਕੈਪਟਨ ਦੀ ਸਰਕਾਰ ਦੇ ਸਮੇਂ, ਔਰ ਜਦੋਂ ਕਿਸਾਨਾਂ ਨੂੰ ਖਦੇੜਨ ਦਾ ਹੁਕਮ ਦਿੱਤਾ ਗਿਆ, ਕਿਸਾਨਾਂ ਦੇ ਨੁਕਸਾਨ ਕਰਨ ਦਾ ਹੁਕਮ ਦਿੱਤਾ ਗਿਆ ਕੈਪਟਨ ਅਮਰਿੰਦਰ ਵੱਲੋਂ, ਔਰ ਭਾਈ ਅੰਗਰੇਜ਼ ਸਿੰਘ ਦੀ ਸਰਕਾਰ ਦੀ ਗੋਲੀ ਦੇ ਨਾਲ ਸ਼ਹਾਦਤ ਹੋਈ ਅਤੇ ਉਸ ਦੀ ਸ਼ਹਾਦਤ ਦਾ ਮੁੱਲ ਪਿਆ ਲੰਮਾ ਸਮਾਂ ਲੜ ਕੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਾ ਕੇ ਤਿੰਨ ਸੌ ਸਤਵੰਜਾ ਕਰੋੜ ਰੁਪਈਆ ਖੇਤੀ ਮੋਟਰਾਂ ਦਾ ਜਿਹੜਾ ਕਿਸਾਨਾਂ ਦਾ ਰੱਦ ਕਰਵਾਇਆ ਸਰਕਾਰ ਤੋਂ, ਔਰ ਉਹਦੇ ਨਾਲ ਨਾਲ ਦੋ ਸੌ ਯੂਨਿਟ ਮਜ਼ਦੂਰਾਂ ਦੀ ਵਾਪਸ ਲਈ ਅਤੇ ਉਹਦੀ ਸ਼ਹਾਦਤ ਦਾ ਜਿਹੜਾ ਮੁੱਲ ਪਿਆ। ਔਰ ਸ਼ਹੀਦ ਦੇਸ਼ ਦਾ ਜਿਹੜਾ ਉਹ ਸਰਮਾਇਆ ਹੁੰਦੇ ਆ, ਪੰਜਾਬ ਦਾ ਸਰਮਾਇਆ ਹੁੰਦੇ ਆ। ਅਤੇ ਮੈਂ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਹੂੰ ਕਰੂੰਗਾ ਕਿ ਹਰੀਕੇ ਦਾਣਾ ਮੰਡੀ ਪਰਸੋਂ ਉਨੱਤੀ ਮਾਰਚ ਨੂੰ ਇੱਕਵੀਂ ਬਰਸੀ ਭਾਈ ਅੰਗਰੇਜ਼ ਸਿੰਘ ਬਾਕੀਪੁਰ ਦੀ ਮਨਾਈ ਜਾ ਰਹੀ ਆ, ਔਰ ਜਿਹਦੇ ਤੇ ਖਾਸ ਕਰਕੇ ਭਾਈ ਬਲਦੇਵ ਸਿੰਘ ਵਡਾਲਾ ਜਿਹੜਾ ਉਹ ਵੀ ਪਹੁੰਚਣਗੇ, ਬਾਕੀ ਸ਼ਖਸੀਅਤਾਂ ਵੀ ਪਹੁੰਚਣਗੀਆਂ ਅਤੇ ਭਾਈ ਅੰਗਰੇਜ਼ ਸਿੰਘ ਬਾਕੀਪੁਰ ਦੀ ਬਰਸੀ ਮਨਾਈਏ ਅਤੇ ਹੁੰਮ ਹੁਮਾ ਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਸਾਰੇ ਹੀ ਜਥੇਬੰਦੀ ਦੇ ਲੀਡਰ, ਜਨਤਕ ਲੋਕ ਔਰ ਜਥੇਬੰਦੀ ਜਿੱਥੇ ਜਿੱਥੇ ਵੀ ਆਪਣੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਆ, ਉਹ ਪਹੁੰਚਣ ਦੀ ਕਿਰਪਾਲਤਾ ਕਰੇ। ਬਾਕੀ ਵੀ ਜਨਤਕ ਜਥੇਬੰਦੀਆਂ ਨੂੰ ਅਪੀਲ ਆ ਕਿ ਹਰੀਕੇ ਦਾਣਾ ਮੰਡੀ ਪਹੁੰਚਣ ਤੇ ਭਾਈ ਅੰਗਰੇਜ਼ ਸਿੰਘ ਦੀ ਸ਼ਾਂਤਮਈ ਬਰਸੀ ਜਿਹੜੀ ਆ ਉਹ ਮਨਾਈ ਜਾ ਸਕੇ। ਔਰ ਠੀਕ ਸਮਾਂ ਉਨੱਤੀ ਮਾਰਚ, ਟਾਈਮ ਗਿਆਰਾਂ ਵਜੇ ਅਤੇ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ, ਔਰ ਵੱਡੇ ਪੱਧਰ ਤੇ ਭਾਈ ਅੰਗਰੇਜ਼ ਸਿੰਘ ਦੀ ਬਰਸੀ ਮਨਾਈਏ ਔਰ ਹੁੰਮ ਹੁਮਾ ਕੇ ਸਾਰਿਆਂ ਨੂੰ ਪਹੁੰਚਣ ਦੀ ਅਪੀਲ ਆ, ਮਾਈਆਂ, ਭੈਣਾਂ, ਬੱਚੇ ਆਦਿ, ਕਿਉਂਕਿ ਉਹਨੇ ਸਾਰੇ ਪੰਜਾਬ ਦੀ ਲੜਾਈ ਲੜੀ ਤੇ ਤਿੰਨ ਸੌ ਸਤਵੰਜਾ ਕਰੋੜ ਰੁਪਈਆ ਰੱਦ ਕਰਵਾਇਆ ਔਰ ਕਿਸਾਨਾਂ ਦੀਆਂ ਟਿਊਬਵੈੱਲ ਜਿਹੜੇ ਕਨੈਕਸ਼ਨ ਆ ਉਹ ਅੱਜ ਵੀ ਬਹਾਲ ਆ, ਸਬਸਿਡੀਆਂ, ਔਰ ਉਹਦੀ ਦੇਣ ਆ, ਔਰ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਜੀਤ ਸਿੰਘ ਵਿਰਕ, ਸੀਨੀਅਰ ਮੀਤ ਮੀਤ ਸਕੱਤਰ, ਪੰਜਾਬ, ਕੋਟ ਬੁੱਢਾ। ਮੈਂ ਸਾਰੇ ਇਲਾਕੇ ਨੂੰ, ਅ, ਜ਼ਿਲ੍ਹਾ ਸੰਗਰੂਰ, ਜ਼ਿਲ੍ਹਾ ਪਟਿਆਲਾ ਦੇ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਉਨੱਤੀ ਤਰੀਕ ਨੂੰ ਭਾਈ ਅੰਗਰੇਜ਼ ਸਿੰਘ ਬਾਕੀਪੁਰ ਦੀ ਬਰਸੀ ਹੈ ਤੇ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਜ਼ਿਲ੍ਹਿਆਂ ਨੂੰ, ਦੋਵਾਂ ਜ਼ਿਲ੍ਹਿਆਂ ਨੂੰ ਬੇਨਤੀ ਕਰਦਾ ਕਿ ਕੋਈ ਇਕਾਈ ਦੇ ਜਿੰਨੇ ਵੀ ਮੈਂਬਰ ਨੇ, ਸਾਰੇ ਦਰਬਰਦਾਰ ਸਾਰਿਆਂ ਨੂੰ ਇੱਕ ਦੂਜੇ ਨੂੰ ਕਹਿ ਕੇ ਵੀ ਆਪਾਂ ਵੱਧ ਤੋਂ ਵੱਧ ਉੱਥੇ ਪਹੁੰਚਣ ਦੀ ਕਿਰਪਾ ਕਰੀਏ ਤੇ ਆਪਾਂ ਬਾਕੀਪੁਰ ਦੀ ਬਰਸੀ ਧੂਮਧਾਮ ਨਾਲ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ।
ਸਭ ਤੋਂ ਪਹਿਲਾਂ ਮੈਂ ਬਲਜਿੰਦਰ ਕੌਰ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਪੰਜਾਬ ਅਤੇ ਸਾਰੀਆਂ ਸਿੱਖ ਜਥੇਬੰਦੀਆਂ ਵੱਲੋਂ, ਕਿਸਾਨ ਵੀਰਾਂ ਵੱਲੋਂ ਚੁਣੀ ਗਈ ਨੁਮਾਇੰਦਾ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਚੈਨਲ ਦੇ ਇਸ ਮਾਧਿਅਮ ਰਾਹੀਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਸ ਪਬਲਿਕ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ, ਕੋਈ ਪਬਲਿਕ ਨੂੰ ਮੈਸੇਜ ਦੇਣ ਦਾ ਮੌਕਾ ਦਿੱਤਾ। ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਸਿੱਖ ਕੌਮ ਦੇ ਮਹਾਨ ਯੋਧੇ, ਮਹਾਨ ਸ਼ਹੀਦ, ਕਿਸਾਨੀ ਦੇ ਕੋਹੇਨੂਰ ਹੀਰੇ, ਜੋ ਕਿ ਸਰਦਾਰ ਅੰਗਰੇਜ਼ ਸਿੰਘ ਬਾਕੀਪੁਰ, ਜਿਨ੍ਹਾਂ ਦਾ ਕਿ ਸ਼ਹੀਦੀ ਬਰਸੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਪਿੰਡ ਹਰੀਕੇ ਵਿਖੇ ਦਾਣਾ ਮੰਡੀ ਵਿੱਚ ਜਿਹੜੀ ਆ ਸਰਦਾਰ ਇੰਦਰਜੀਤ ਸਿੰਘ ਸੂਬਾ ਪ੍ਰਧਾਨ ਕੋਟਬੁੱਢਾ ਦੀ ਅਗਵਾਈ ਹੇਠ ਸਾਰੀਆਂ ਸਿੱਖ ਜਥੇਬੰਦੀਆਂ ਵੱਲੋਂ ਜਿਹੜੀ ਆ ਇਕਜੁੱਟ ਹੋ ਕੇ ਮਨਾਈ ਜਾ ਰਹੀ ਹੈ, ਜਿਸ ਵਿੱਚ ਕਿਸਾਨ ਆਗੂ ਜਿਹੜੇ ਆ ਉੱਚ ਕੋਟੀ ਦੇ ਪਹੁੰਚ ਰਹੇ ਨੇ ਸ਼ਰਧਾ ਦੇ ਫੁੱਲ ਭੇਟ ਕਰਨ ਲਈ। ਹੋਰ ਵੀ ਮਹਾਨ ਸ਼ਖਸੀਅਤਾਂ ਉਸ ਬਰਸੀ ਵਿੱਚ ਜਿਹੜਾ ਵਾ ਆਪਣੀ ਸ਼ਿਰਕਤ ਦੇਣ ਲਈ ਪਹੁੰਚ ਰਹੀਆਂ ਹਨ। ਉੱਥੇ ਹੀ ਮੈਂ ਆਪਣੀਆਂ ਭੈਣਾਂ ਨੂੰ ਬੇਨਤੀ ਕਰਨੀ ਚਾਹੁੰਦੀ ਹਾਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਕਿ ਜਿੱਥੇ ਸਾਡੇ ਵੀਰ ਡਟ ਕੇ ਇਹਨਾਂ ਬਰਸੀਆਂ ਜਾਂ ਕਿਸਾਨੀ ਦੇ ਹੱਕਾਂ ਲਈ ਹਰ ਥਾਂ ਤੇ ਡਟ ਕੇ ਜਿਹੜਾ ਉਹ ਰਾਖੀ ਕਰ ਰਹੇ ਨੇ, ਉੱਥੇ ਸਾਡੀਆਂ ਭੈਣਾਂ ਦਾ ਵੀ ਫਰਜ਼ ਬਣਦਾ ਹੈ ਕਿ ਅਸੀਂ ਇਕਜੁੱਟ ਹੋ ਕੇ ਆਪਣੇ ਭਰਾਵਾਂ ਦੇ ਨਾਲ ਖੜੀਏ। ਔਰ ਮੈਂ ਆਪਣੀਆਂ ਭੈਣਾਂ ਨੂੰ ਵੀ ਇਹ ਮੈਸੇਜ ਦਿੰਦੀ ਹਾਂ ਕਿ ਵੱਧ ਚੜ੍ਹ ਕੇ ਉਨੱਤੀ ਤਰੀਕ ਦਿਨ ਸ਼ਨੀਵਾਰ ਨੂੰ ਅਸੀਂ ਹਰੀਕੇ ਨਗਰ ਵਿਖੇ ਦਾਣਾ ਮੰਡੀ ਵਿੱਚ ਪਹੁੰਚ ਕੇ ਉਸ ਵੀਰ ਦੀ, ਉਸ ਸੁਪੁੱਤਰ ਦੀ ਬਰਸੀ ਵਿੱਚ ਪਹੁੰਚ ਕੇ ਅਸੀਂ ਸੰਗਤਾਂ ਵਿੱਚ ਵਾਧਾ ਕਰਨਾ ਹੈ ਅਤੇ ਨਾਲ ਦੀ ਨਾਲ ਹੀ ਅਸੀਂ ਸ਼ਰਧਾ ਦੇ ਫੁੱਲ ਭੇਂਟ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਬਹੁਤ ਹੀ ਸਤਿਕਾਰਯੋਗ ਸਾਰੇ ਵੀਰ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸਾਰੇ ਵਰਕਰ ਸਾਹਿਬਾਨ, ਆਗੂ ਸਾਹਿਬਾਨ, ਸਾਰੇ ਦਾਸ ਦੇ ਕਹਿਣ ਤੇ ਇੱਕ ਵਾਰੀ ਫਤਿਹ ਅਰਜ਼ ਕਰਿਓ, ਬੁਲਾਇਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਭਲੀ ਭਾਂਤ ਜਾਣਦੇ ਹੋ ਕਿ ਜੋ ਅੰਗਰੇਜ਼ ਸਿੰਘ ਬਾਕੀਪੁਰ ਮਾਨਾਂ ਵਾਲੇ ਸਟੇਸ਼ਨ ਤੇ ਕੈਪਟਨ ਦੀ ਸਰਕਾਰ ਹੁੰਦਿਆਂ ਬਿਜਲੀ ਦੀ ਲੜਾਈ ਲੜਦਿਆਂ, ਬਿਜਲੀ ਸੋਧ ਬਿੱਲ ਦੀ ਲੜਾਈ ਲੜਦਿਆਂ ਮਾਨਾਂ ਵਾਲੇ ਸਟੇਸ਼ਨ ਤੇ ਪੁਲਿਸ ਦੀ ਗੋਲੀ ਦੇ ਨਾਲ ਸਾਡਾ ਮਹਾਨ ਯੋਧਾ ਸਰਦਾਰ ਅੰਗਰੇਜ਼ ਸਿੰਘ ਬਾਕੀਪੁਰ ਜੋ ਸ਼ਹੀਦ ਹੋ ਗਿਆ ਸੀ, ਉਹ ਸ਼ਹੀਦ ਦੀ ਬਰਸੀ ਹਰ ਸਾਲ ਦੀ ਤਰ੍ਹਾਂ ਜਿਵੇਂ ਆਪਾਂ ਅੱਗੇ ਵੀ ਹਰ ਸਾਲ ਮਨਾਉਂਦੇ ਹਾਂ, ਐਤਕੀ ਵੀ ਉਨੱਤੀ ਮਾਰਚ ਦਿਨ ਸ਼ਨੀਵਾਰ ਨੂੰ ਬੜੀ ਚੜ੍ਹਦੀ ਕਲਾ ਨਾਲ ਮਨਾਈ ਜਾ ਰਹੀ ਹੈ। ਉਹਦੇ ਵਿੱਚ ਹਾਜ਼ਰੀ ਭਰਨ ਵਾਸਤੇ ਸਾਰੇ ਹੀ ਵੀਰ ਵੱਧ ਚੜ੍ਹ ਕੇ ਆਪਣੇ ਪਿੰਡਾਂ ਵਿੱਚੋਂ ਵੱਧ ਚੜ੍ਹ ਕੇ ਸੰਗਤ ਲੈ ਕੇ ਹਰੀਕੇ ਦਾਣਾ ਮੰਡੀ ਉਨੱਤੀ ਤਰੀਕ ਦਿਨ ਸ਼ਨੀਵਾਰ ਨੂੰ ਨੌ ਵਜੇ ਪਹੁੰਚਣ ਦੀ ਖੇਚਲ ਕਰਿਓ। ਉੱਥੇ ਆਪਾਂ ਫਿਰ ਇਸ ਸੂਰਮੇ ਨੂੰ ਯਾਦ ਨੂੰ ਤਾਜ਼ਾ ਕਰਦੇ ਹਾਂ, ਇਸ ਸ਼ਹੀਦ ਦੀ ਯਾਦ ਨੂੰ ਤਾਜ਼ਾ ਕਰਦੇ ਹਾਂ। ਇੱਕ ਵਾਰੀ ਫਿਰ ਆਪਾਂ ਇਸ ਸੂਰਮੇ ਦੀ ਹਰ ਸਾਲ ਦੀ ਤਰ੍ਹਾਂ ਬੜੀ ਚੜ੍ਹਦੀ ਕਲਾ ਨਾਲ ਬਰਸੀ ਮਨਾਵਾਂਗੇ, ਜਿੱਥੇ ਆਪਣੇ ਬੜੇ ਹੀ ਸਤਿਕਾਰਯੋਗ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਜੀ ਕੋਟਬੁੱਢਾ ਔਰ ਬਾਕੀ ਵੀ ਸਾਰੇ ਆਗੂ ਸਾਹਿਬਾਨ ਪਹੁੰਚਣਗੇ। ਉੱਥੇ ਭਾਈ ਬਲਦੇਵ ਸਿੰਘ ਜੀ ਵੰਡਾਲਾ ਸਾਹਿਬ ਵੀ ਪਹੁੰਚ ਰਹੇ ਹਨ। ਸੋ ਆਪ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਇਸ ਬਰਸੀ ਦੇ ਵਿੱਚ ਹਿੱਸਾ ਲਿਓ ਤੇ ਚੜ੍ਹਦੀ ਕਲਾ ਨਾਲ ਆਪਾਂ ਉਨੱਤੀ ਤਰੀਕ ਦਿਨ ਸ਼ਨੀਵਾਰ ਨੂੰ ਇਹ ਬਰਸੀ ਮਨਾਉਣੀ ਆ ਤੇ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਆਪਣੇ ਪਿੰਡਾਂ ਵਿੱਚੋਂ ਲੈ ਕੇ ਸੰਗਤ ਹਰੀਕੇ ਦਾਣਾ ਮੰਡੀ ਵਿੱਚ ਪਹੁੰਚਿਓ। ਇੰਨੀ ਬੇਨਤੀ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।